ਤ੍ਰਿਫਲਾ ਦਾ ਪਾਣੀ ਤੁਹਾਡੇ ਲਈ ਹੈ ਵਰਦਾਨ। ਚਮਤਕਾਰੀ ਫਾਇਦੇ ਜਾਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਕਬਜ਼, ਪੇਟ ਸਾਫ਼ ਤੇ ਵਜ਼ਨ ਵੀ ਘਟੇਗਾ। ਜੀ ਹਾਂ, ਤ੍ਰਿਫਲਾ ਦਾ ਪਾਣੀ ਪੀਣ ਦੇ ਨਾਲ ਸਰੀਰ ਦੇ ਕਈ ਰੋਗ ਖਤਮ ਹੋ ਜਾਂਦੇ ਨੇ। ਮੋਟਾਪਾ ਤੇ ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਹੋ। ਪਰ ਜੇਕਰ ਤ੍ਰਿਫਲਾ ਦਾ ਪਾਣੀ ਪੀਣ ਦਾ ਤੁਹਾਨੂੰ ਸਹੀ ਤਰੀਕਾ ਪਤਾ ਹੋਵੇ ਤਾਂ ਤੁਹਾਡੇ ਲਈ ਇਹ ਕਿਸੇ ਚਮਤਕਾਰ ਜਾਂ ਫਿਰ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਤਾਂ ਤ੍ਰਿਫਲਾ ਦਾ ਪਾਣੀ ਦੇ ਨਾਲ ਤੁਹਾਨੂੰ ਕਿੰਨੇ ਕੁ ਚਮਤਕਾਰ ਹੋ ਸਕਦੇ ਨੇ, ਤੁਹਾਨੂੰ ਕੀ ਕੁਝ ਫਾਇਦੇ ਹੋ ਸਕਦੇ ਨੇ ਤੇ ਇਸ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਪੀਣਾ ਹੈਗਾ, ਇਹ ਖਾਸ ਰਿਪੋਰਟ ਤੁਹਾਡੇ ਲਈ ਹੈ। ਦਰਅਸਲ ਆਯੁਰਵੇਦ ਦੇ ਵਿੱਚ ਤ੍ਰਿਫਲਾ ਨੂੰ ਬਹੁਤ ਹੀ ਪ੍ਰਭਾਵਸ਼ਾਲੀ ਔਸ਼ਧੀ ਮੰਨਿਆ ਗਿਆ। ਇਹ ਤਿੰਨ ਫਲਾਂ ਦੇ ਨਾਲ ਤਿਆਰ ਕੀਤਾ ਜਾਂਦਾ ਹੈ ਅਤੇ ਆਯੁਰਵੇਦ ਦੇ ਅਨੁਸਾਰ ਇਹ ਤ੍ਰਿਦੋਸ਼ਿਕ ਰਸਾਇਣਿਕ ਦੇ ਵਜੋਂ ਜਾਣਿਆ ਜਾਂਦਾ ਹੈ, ਜਿਵੇਂ ਕਿ ਵਾਤ, ਪਿੱਤ ਅਤੇ ਕਫ। ਇਹਨਾਂ ਤਿੰਨਾਂ ਅਕਸ਼ਰਾਂ ਤੋਂ ਤ੍ਰਿਫਲਾ ਬਣਿਆ ਹੈ। ਇਹਨਾਂ ਤਿੰਨਾਂ ਤੋਂ ਰਾਹਤ ਦੇ ਲਈ ਤ੍ਰਿਫਲਾ ਚੂਰਨ ਖਾਣਾ ਲਾਭਕਾਰੀ ਹੁੰਦਾ ਹੈ। ਤ੍ਰਿਫਲਾ ਨੂੰ ਵਰਤਣ ਦੇ ਕਈ ਤਰੀਕੇ ਹੁੰਦੇ ਨੇ, ਪਰ ਜੇ ਤੁਸੀਂ ਇਸ ਨੂੰ ਹਰ ਰੋਜ਼ ਪਾਣੀ ਦੇ ਵਿੱਚ ਮਿਲਾ ਕੇ ਪੀਂਦੇ ਹੋ ਤਾਂ ਇਹ ਸਰੀਰ ਨੂੰ ਪੂਰੀ ਤਰ੍ਹਾਂ ਡੀਟੌਕਸ ਕਰਦਾ ਹੈ ਅਤੇ ਕਈ ਬਿਮਾਰੀਆਂ ਤੋਂ ਬਚਾਅ ਦੇ ਵਿੱਚ ਮਦਦਗਾਰ ਸਾਬਤ ਹੁੰਦਾ ਹੈ। ਤ੍ਰਿਫਲਾ ਦਾ ਪਾਣੀ ਬਣਾਉਣ ਦੇ ਲਈ ਰਾਤ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਚਾਰ ਤੋਂ ਪੰਜ ਗ੍ਰਾਮ ਤ੍ਰਿਫਲਾ ਦਾ ਪਾਊਡਰ ਭਿਓ ਦਿਓ। ਸਵੇਰੇ ਇਸ ਪਾਣੀ ਨੂੰ ਉਬਾਲ ਲਓ ਅਤੇ ਫਿਰ ਛਾਣ ਕੇ ਜਦੋਂ ਉਹ ਹਲਕਾ ਜਿਹਾ ਗਰਮ ਯਾਨੀ ਕਿ ਕੋਸਾ ਹੋ ਜਾਵੇ ਤਾਂ ਇਸ ਨੂੰ ਪੀ ਲਓ। ਇਹ ਪਾਣੀ ਸਿਹਤ ਲਈ ਕਈ ਤਰ੍ਹਾਂ ਦੇ ਫਾਇਦੇ ਲੈ ਕੇ ਆਵੇ ਆਉਂਦਾ ਹੈ। ਤੁਸੀਂ ਚਾਹੋ ਤਾਂ ਤ੍ਰਿਫਲਾ ਦਾ ਪਾਣੀ ਰਾਤ ਨੂੰ ਸੌਣ ਤੋਂ ਅੱਧਾ ਘੰਟਾ ਪਹਿਲਾਂ ਵੀ ਪੀ ਸਕਦੇ ਹੋ। ਤਾਂ ਕੁਝ ਪੀਣ ਦੇ ਫਾਇਦੇ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਤ੍ਰਿਫਲਾ ਦੇ। ਸਭ ਤੋਂ ਪਹਿਲਾਂ ਇਹ ਕਬਜ਼ ਤੋਂ ਰਾਹਤ ਮਿਲਦੀ ਹੈ। ਪੁਰਾਣੀ ਤੋਂ ਪੁਰਾਣੀ ਕਬਜ਼ ਵੀ ਤ੍ਰਿਫਲਾ ਦਾ ਪਾਣੀ ਪੀਣ ਦੇ ਨਾਲ ਠੀਕ ਹੋ ਸਕਦੀ ਹੈ। ਇਹ ਹਰ ਰੋਜ਼ ਪੇਟ ਸਾਫ਼ ਕਰਦਾ ਹੈ ਅਤੇ ਹਾਜ਼ਮੇ ਦੇ ਨਾਲ ਜੁੜੀਆਂ ਕਈ ਸਮੱਸਿਆਵਾਂ ਨੂੰ ਤੋਂ ਜੋ ਕਿ ਦੂਰ ਕਰਦਾ ਹੈ। ਜੇਕਰ ਹਰ ਰੋਜ਼ ਸਵੇਰੇ ਖਾਲੀ ਪੇਟ ਤ੍ਰਿਫਲਾ ਦਾ ਪਾਣੀ ਪੀਤਾ ਜਾਵੇ ਤਾਂ ਪੇਟ ਪੂਰੀ ਤਰ੍ਹਾਂ ਸਾਫ਼ ਰਹਿਣ ਲੱਗ ਪਿਆ ਲੱਗ ਜਾਂਦਾ। ਫਿਰ ਆਉਂਦਾ ਹੈ ਵਜ਼ਨ ਘਟਾਉਣ ਦੇ ਵਿੱਚ ਵੀ ਇਹ ਕਾਫੀ ਮਦਦ ਕਰਦਾ ਹੈ। ਤ੍ਰਿਫਲਾ ਦਾ ਪਾਣੀ ਸਰੀਰ ਦੇ ਮੈਟਾਬੋਲਿਜ਼ਮ ਨੂੰ ਵਧਾਉਣ ਦੇ ਵਿੱਚ ਮਦਦ ਕਰਦਾ ਹੈ, ਜਿਸ ਦੇ ਨਾਲ ਚਰਬੀ ਤੇਜ਼ੀ ਦੇ ਨਾਲ ਸੜਦੀ ਹੈ ਅਤੇ ਵਜ਼ਨ ਘਟਾਉਣ ਜੋ ਕਿ ਹੋਣਾ ਹੋਰ ਵੀ ਆਸਾਨ ਹੋ ਜਾਂਦਾ ਹੈ, ਜਿਵੇਂ ਕਿ ਤੇਜ਼ੀ ਨਾਲ ਥੋੜਾ ਵਜ਼ਨ ਘਟਣਾ ਸ਼ੁਰੂ ਹੋ ਜਾਂਦਾ ਹੈ। ਫਿਰ ਐਨਕੇ ਅਤੇ ਵਾਲਾਂ ਦੇ ਉੱਤੇ ਵੀ ਅਸਰ ਪਾਉਂਦਾ ਹੈ। ਚਿਹਰੇ ਦੇ ਉੱਤੇ ਨਿਕਲਣ ਵਾਲੇ ਪਿੰਪਲ, ਐਨਕੇ ਨੂੰ ਜਿਵੇਂ ਆਪਾਂ ਐਨਕੇ ਕਹਿੰਦੇ ਆ, ਉਸ ਨੂੰ ਵੀ ਦੂਰ ਕਰਨ ਦੇ ਵਿੱਚ ਤ੍ਰਿਫਲਾ ਦਾ ਪਾਣੀ ਲਾਭਕਾਰੀ ਸਾਬਤ ਹੁੰਦਾ ਹੈ। ਇਹ ਸਰੀਰ ਦੇ ਵਿੱਚ ਮੌਜੂਦ ਵਿਸ਼ਾਕਤ ਤੱਤਾਂ ਨੂੰ ਬਾਹਰ ਕੱਢਦਾ ਹੈ, ਜਿਸ ਦੇ ਨਾਲ ਸਰੀਰ ਡੀਟੌਕਸ ਹੁੰਦਾ ਹੈ ਅਤੇ ਚਮੜੀ ਸਾਫ਼ ਰਹਿੰਦੀ ਹੈ। ਇਸ ਦੇ ਨਾਲ ਐਨਕੇ ਘਟਣਾ ਜੋ ਕਿ ਘਟਣ ਲੱਗਦੇ ਨੇ। ਜੇ ਤ੍ਰਿਫਲਾ ਦੇ ਪਾਣੀ ਦੇ ਨਾਲ ਵਾਲ ਧੋਏ ਜਾਣ ਤਾਂ ਇਹ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਬਣਾਉਂਦਾ ਹੈ ਅਤੇ ਵਾਲ ਝੜਨ ਤੋਂ ਰੋਕਦਾ ਹੈ। ਇਹਨਾਂ ਤੋਂ ਇਲਾਵਾ ਤ੍ਰਿਫਲਾ ਦਾ ਪਾਣੀ ਵਾਲਾਂ ਨੂੰ ਕੁਦਰਤੀ ਤੌਰ ਦੇ ਉੱਤੇ ਕਾਲਾ ਬਣਾਉਣ ਦੇ ਵਿੱਚ ਵੀ ਮਦਦ ਕਰਦਾ ਹੈ। ਤ੍ਰਿਫਲਾ ਦੇ ਪਾਣੀ ਦਾ ਸੇਵਨ ਕਰਨ ਵੇਲੇ ਕੁਝ ਗੱਲਾਂ ਦਾ ਤੁਹਾਨੂੰ ਖਾਸ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਤ੍ਰਿਫਲਾ ਦਾ ਪਾਣੀ ਹਰ ਰੋਜ਼ ਪੀ ਰਹੇ ਹੋ ਤਾਂ ਇਸ ਦੀ ਮਾਤਰਾ ਦਾ ਖਾਸ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੈ। ਜ਼ਿਆਦਾ ਮਾਤਰਾ ਦੇ ਵਿੱਚ ਪੀਣ ਦੇ ਨਾਲ ਡਾਇਰੀਆ ਜਾਂ ਫਿਰ ਹੋਰ ਕਈ ਅ, ਸਮੱਸਿਆ ਹੋ ਸਕਦੀਆਂ ਨੇ, ਜਦੋਂ ਕਿ ਸੁੱਕੀ ਚਮੜੀ ਵਾਲਿਆਂ ਦੇ ਲਈ ਤ੍ਰਿਫਲਾ ਦਾ ਉਪਯੋਗ ਕਰਦੇ ਸਮੇਂ ਚਮੜੀ ਦੇ ਉੱਤੇ ਇਸ ਨੂੰ ਨਾਰੀਅਲ ਦੇ ਤੇਲ ਦੇ ਨਾਲ ਮਿਲਾ ਕੇ ਲਗਾਉਣਾ ਚਾਹੀਦਾ ਹੈ। ਤਾਂ ਅਜਿਹੀ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਸੀਂ ਵੀ ਤ੍ਰਿਫਲਾ ਦਾ ਪਾਣੀ ਨਹੀਂ ਪੀਂਦੇ ਹੋ ਜਾਂ ਫਿਰ ਪੀਂਦੇ ਹੋ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਤੁਸੀਂ ਨਹੀਂ ਪੀਂਦੇ ਹੋ ਤਾਂ ਅੱਜ ਤੋਂ ਹੀ ਤੁਸੀਂ ਤ੍ਰਿਫਲਾ ਦਾ ਪਾਣੀ ਪੀਣਾ ਸ਼ੁਰੂ ਕਰ ਦਿਓ ਤੇ ਇੱਕ ਹਫ਼ਤੇ ਦੇ ਵਿੱਚ ਹੀ ਤੁਹਾਨੂੰ ਇਸ ਦਾ ਅਸਰ ਤੇ ਦਿਖਣਾ ਸ਼ੁਰੂ ਹੋ ਜਾਵੇਗਾ।